ਹਾਂਜੀ, ਮਾਤਾ ਸਾਹਿਬ ਕੌਰ ਦੇ ਸ਼ਸਤਰਾਂ ਦੇ ਦਰਸ਼ਨ ਕਰੋ ਜੀ। ਰੰਗਰੇਟੇ ਗੁਰੂ ਕੇ ਬੇਟੇ, ਮਾਤਾ ਜੀ ਦੀ ਇਹ ਲਾਇਬ੍ਰੇਰੀ ਬਣੀ ਹੋਈ ਹੈ। ਬਹੁਤ ਸੁੰਦਰ ਸੁੰਦਰ ਤਸਵੀਰਾਂ ਲੱਗੀਆਂ ਹੋਈਆਂ ਨੇ ਲਾਇਬ੍ਰੇਰੀ ਵਿੱਚ। ਭਾਈ ਕਨ੍ਹਈਆ ਜੀ, ਭਾਈ ਦਿਆਲਾ ਜੀ, ਭਾਈ ਜਤੀ ਜੀ, ਭਾਈ ਸਤੀ ਜੀ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ, ਤਖਤ ਕੇਸਗੜ੍ਹ ਸਾਹਿਬ।
वही वो देखते हैं ना दोनों।
ਮਾਤਾ ਸਾਹਿਬ ਕੌਰ ਦਾ ਤਪੋ ਸਥਾਨ ਦੇ ਦਰਸ਼ਨ ਕਰ ਲਓ ਸੰਗਤ ਜੀ। ਭੋਰਾ ਸਾਹਿਬ ਵਿੱਚ ਅਸੀਂ ਜਾ ਰਹੇ ਹਾਂ ਤੇ ਭੋਰਾ ਸਾਹਿਬ ਦੇ ਦਰਸ਼ਨ ਕਰਾਂਗੇ। ਸੰਗਤ ਸਾਰੀ ਅੱਗੇ ਚਲੀ ਗਈ, ਕਾਫੀ ਸੰਗਤ ਅੱਗੇ ਚਲੀ ਗਈ। ਮੈਂ ਤੁਹਾਨੂੰ ਦਰਸ਼ਨ ਕਰਵਾਉਣ ਵਾਸਤੇ ਪਿੱਛੇ ਰਹਿ ਗਈ ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਤਾਂ ਵਾਹਿਗੁਰੂ ਦਾ ਜਾਪ ਕਰ ਰਹੀਆਂ ਹਨ। ਭੋਰਾ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ।